ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪ੍ਰੀਤ ਇੰਦਰਮੋਹਨ ਸਿੰਘ ਭੱਟੀ। ਹਿੰਮਤ ਸਿੰਘ ਸੈਣੀ ਬਣੇ ਇੰਟਰਨੈਸ਼ਨਲ ਰੋਟਰੀ ਕਲੱਬ ਖਰੜ ਦੇ ਨਵੇਂ ਪ੍ਰਧਾਨ। ਮੋਹਾਲੀ ਵਿੱਚ ਹੋਇਆ ਤਾਜਪੋਸ਼ੀ ਦਾ ਸਮਾਗਮ, ਮੁੱਖ ਮਹਿਮਾਨ ਵਜੋਂ ਮੈਂਬਰ ਰਾਜ ਸਭਾ ਸਤਨਾਮ ਸਿੰਘ ਸੰਧੂ ਨੇ ਕੀਤੀ ਸ਼ਿਰਕਤ। ਨਗਰ ਕੌਂਸਲ ਖਰੜ ਪ੍ਰਧਾਨ ਬੀਬੀ ਅੰਜੂ ਚੰਦਰ ਗੈਸਟ ਆਫ ਆਨਰ ਦੇ ਤੌਰ ਤੇ ਸ਼ਾਮਲ ਹੋਏ। ਇਸ ਮੌਕੇ ਖਰੜ ਸ਼ਹਿਰ ਦੇ ਐਮਸੀ, ਪੱਤਰਕਾਰ, ਕਈ ਕਲੱਬਾਂ ਦੇ ਰੋਟਰੀਅਨਸ, ਵੱਖ-ਵੱਖ ਜਥੇਬੰਦੀਆਂ ਦੇ ਅਹੁਦੇਦਾਰ ਅਤੇ ਪ੍ਰਧਾਨ ਹਾਜ਼ਰ ਸਨ। ਮੁੱਖ ਮਹਿਮਾਨ ਮੈਂਬਰ ਰਾਜ ਸਭਾ ਸਤਨਾਮ ਸਿੰਘ ਸੰਧੂ ਕੀ ਕਹਿੰਦੇ ਨੇ, ਆਓ ਸੁਣੀਏ ਤੇ ਆਓ ਤੁਹਾਨੂੰ ਦਿਖਾਈਏ ਮੌਕੇ ਦੀ ਇਹ ਲਾਈਵ ਤਸਵੀਰ।
We welcome you, sir.
Thank you, sir. Thank you.
ਮੈਂ ਪਹਿਲਾਂ ਤਾਂ ਬੀਇੰਗ ਰੋਟਰੀ ਕਲੱਬ ਖਰੜ ਦਾ ਮੈਂਬਰ ਹੁੰਦਾ ਤੁਹਾਨੂੰ ਸਾਰਿਆਂ ਨੂੰ welcome ਕਰਦਾ।
ਸਰ ਜੀ, ਇਹ ਸਾਹਮਣੇ ਜੀ, ਸਰ ਜੀ।
ਅੱਜ ਦੇ ਸਮਾਗਮ ਵਿੱਚ ਉਪਸਥਿਤ ਸਾਰੇ ਹੀ ਮੁਅੱਜ਼ਜ਼ ਮਹਿਮਾਨ, ਸਾਡੇ ਇਲਾਕੇ ਦੀਆਂ ਪ੍ਰਮੁੱਖ ਹਸਤੀਆਂ, ਮੈਂ ਸਭ ਤੋਂ ਪਹਿਲਾਂ ਤੁਹਾਡੇ ਤੋਂ ਮੁਆਫੀ ਚਾਹੁੰਦਾ ਕਿ ਮੈਂ ਲੇਟ ਹੋ ਗਿਆ। ਸੋ ਮੈਂ ਮਹਿਸੂਸ ਕਰਦਾ ਕਿ ਜਿਹੜੀ ਸੇਵਾ ਭਾਵਨਾ ਹੈ, ਇਹ ਤਾਂ ਸਾਨੂੰ ਗੁੜ੍ਹਤੀ 'ਚ ਮਿਲੀ ਹੈ। ਇਹ ਗੁਰੂ ਨਾਨਕ ਸਾਹਿਬ ਦੀ ਧਰਤੀ ਹੈ। ਇੱਥੇ ਸੇਵਾ ਭਾਵ ਹਰ ਮਨੁੱਖ ਦੇ ਮਨ ਦੇ ਵਿੱਚ ਜਨਮ ਜਾਤ ਤੋਂ ਹੀ ਘਰ ਕਰ ਜਾਂਦਾ ਹੈ। ਯੂਨੀਵਰਸਿਟੀ ਮਿਲ ਜਾਵੇ ਤਾਂ ਮੈਨੂੰ ਲੱਗਦਾ ਹੈ ਕਿ ਉੱਥੇ ਸੇਵਾ ਦੇ ਨਾਲ ਨਾਲ ਸਾਨੂੰ ਸਿੱਖਣ ਨੂੰ ਵੀ ਬਹੁਤ ਕੁਝ ਮਿਲਦਾ। ਔਰ ਮੈਂ ਮਹਿਸੂਸ ਕਰਦਾ ਕਿ ਜਿਹੜਾ ਰੋਟਰੀ ਦਾ ਇਹ ਮੰਚ ਹੈਗਾ, ਇਹ ਆਂਦੀ ਹੈ। ਇੱਥੇ ਅੱਜ ਸਰੋਵਰ ਬਣਾਉਣ ਦੀ ਅਸੀਂ ਗੱਲ ਕਰ ਰਹੇ ਹਾਂ, ਇੱਥੇ ਰਾਮ ਮੰਦਿਰ ਬਣਾਉਣ ਦੀ ਸੇਵਾ ਸ਼ੁਰੂ ਹੋ ਚੁੱਕੀ ਹੈ ਤੇ ਬਹੁਤ ਵੱਡਾ ਇਤਿਹਾਸ ਜਿਹੜਾ ਹੈ ਇੱਥੇ ਸਿੱਖੀ ਨਾਲ ਜੁੜਿਆ ਹੋਇਆ ਇਤਿਹਾਸ ਵੀ ਹੈ। ਜਦੋਂ ਅਸੀਂ ਚੱਪੜ ਚਿੜੀ ਨੂੰ ਜਾਂਦੇ ਤਾਂ ਸ਼ਹੀਦਾਂ ਦੀ ਧਰਤੀ ਨਜ਼ਰ ਆਉਂਦੀ ਹੈ। ਜਦੋਂ ਅਸੀਂ ਘੜੂੰਆਂ ਨੂੰ ਜਾਂਦੇ ਹਾਂ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਕਿਰਪਾ ਹੈ, ਉਹਨਾਂ ਦੀਆਂ ਅਸੀਸਾਂ ਉੱਥੇ ਮਿਲੀਆਂ ਨਜ਼ਰ ਆਉਂਦੀਆਂ। ਤੇ ਮੈਂ ਚਾਹੁੰਦਾ ਸੀ ਪਹਿਲੇ ਡਿਸਕਸ਼ਨ ਹੋਵੇ, ਇਹ ਨਾ ਹੋਵੇ ਕਿ ਮੈਂ ਕੁਝ ਹੋਰ ਕਹਿ ਲਵਾਂ, ਇੱਥੇ ਲੋਕ ਹੋਰ ਚਾਹੁੰਦੇ ਹੋਣ, ਕੋਈ ਕੰਸੈਂਸਸ ਬਣੇ, ਇਸ ਵਾਰੀ ਨਹੀਂ ਅਗਲੀ ਵਾਰੀ ਅਸੀਂ ਭਾਰਤ ਸਰਕਾਰ ਕੋਲ ਪ੍ਰੋਜੈਕਟ ਲੈ ਕੇ ਜਾਈਏ, ਸਾਡੇ ਸਾਰੇ ਇਲਾਕੇ ਦਾ ਵਿਕਾਸ ਜਿਹੜਾ ਹੈ ਉਹ ਇੰਨਾ ਸ਼ਾਨਦਾਰ ਹੋਵੇ, ਇੰਨੀਆਂ ਸਹੂਲਤਾਂ ਹੋਣ ਕਿ ਚੰਡੀਗੜ੍ਹ ਤੋਂ ਲੋਕ ਪ੍ਰੈਫਰ ਕਰਨ ਇਸ ਇਲਾਕੇ ਵਿੱਚ। ਸਭ ਕੁਝ ਇੱਥੇ ਹੋਣਾ ਚਾਹੀਦਾ ਹੈ ਤੇ ਚੰਗੇ ਹਸਪੀਟਲ ਹੋਣ। ਔਰ ਸਭ ਤੋਂ ਵੱਡੀ ਗੱਲ, ਸਾਡੀ ਹੋਰ ਸੇਵਾ ਲਾ ਲਓ, ਜਿੱਥੇ ਵੀ ਕਰੋਗੇ ਅਸੀਂ ਤੁਹਾਡੇ ਨਾਲ ਹਾਂ, ਦਿਨ ਰਾਤ ਨਾਲ ਹਾਂ। ਬਹੁਤ ਖੁਸ਼ੀ, ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਧੰਨਵਾਦ, ਨਮਸਕਾਰ।